Punjabi Academy ਚੈਨਲ ਵਿੱਚ ਆਪ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਇਸ ਤੋਂ ਪਹਿਲਾਂ ਕਿ ਵੀਡੀਓ ਸ਼ੁਰੂ ਕਰੀਏ, ਮੈਂ ਆਪ ਜੀ ਨੂੰ ਬੇਨਤੀ ਕਰਦੀ ਹਾਂ ਕਿ ਨਵੀਆਂ ਵੀਡੀਓ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਨੂੰ ਦਬਾਓ। ਅਗਰ ਵੀਡੀਓ ਅੱਛੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ। ਅੱਜ ਅਸੀਂ ਬਾਰ੍ਹਵੀਂ ਕਲਾਸ ਦੀ ਪੁਸਤਕ ਲਾਜ਼ਮੀ ਪੰਜਾਬੀ ਵਿੱਚ ਦਰਜ ਲੇਖ Punjab de lok kitte ate lok kalavan ਲੇਖ ਦੇ ਕੁਐਸਚਨ ਆਨਸਰ, ਵਸਤੂਨਿਸ਼ਠ ਪ੍ਰਸ਼ਨ, ਬਹੁਵਿਕਲਪੀ ਪ੍ਰਸ਼ਨ, ਖਾਲੀ ਥਾਵਾਂ ਤੇ ਠੀਕ ਗਲਤ ਕਰਾਂਗੇ। ਫਸਟ ਕੁਐਸਚਨ, Punjab de lok kitte ate lok kalavan ਪਾਠ ਦੇ ਆਧਾਰ ਤੇ ਦੱਸੋ ਕਿ ਲੋਕ ਕਿੱਤਿਆਂ ਦੇ ਵੱਖ-ਵੱਖ ਨਾਂ ਕਿਵੇਂ ਪ੍ਰਚਲਿਤ ਹੋਏ। ਉੱਤਰ, ਜਦੋਂ ਮਨੁੱਖ ਜੰਗਲਾਂ ਅਤੇ ਝੌਂਪੜੀਆਂ ਨੂੰ ਛੱਡ ਕੇ ਪੱਕੇ ਘਰਾਂ ਅਤੇ ਪਿੰਡਾਂ, ਨਗਰਾਂ ਦਾ ਨਿਰਮਾਣ ਕਰਨ ਲੱਗਾ ਤਾਂ ਕੰਮਾਂ ਦੀ ਗਿਣਤੀ ਵਿੱਚ ਵਾਧਾ ਹੋਇਆ ਅਤੇ ਕੰਮਾਂ ਵਿੱਚ ਵੰਡ ਦੀ ਲੋੜ ਮਹਿਸੂਸ ਹੋਈ। ਵੱਖ-ਵੱਖ ਕੰਮਾਂ ਨੂੰ ਸੁਚੱਜੇ ਢੰਗ ਨਾਲ ਕਰਨ ਵਾਲੀਆਂ ਕਾਮਾ ਸ਼੍ਰੇਣੀਆਂ ਹੋਂਦ ਵਿੱਚ ਆਈਆਂ। ਜਦ ਕੋਈ ਅਜਿਹੀ ਸ਼੍ਰੇਣੀ ਕਿਸੇ ਇੱਕ ਕੰਮ ਨੂੰ ਲੰਮੇ ਸਮੇਂ ਤੱਕ ਲਗਾਤਾਰ ਕਰਦੀ ਰਹੀ ਤਾਂ ਉਹ ਆਪਣੇ ਕਿੱਤੇ ਦੇ ਨਾਂ ਨਾਲ ਜਾਣੀ ਜਾਣ ਲੱਗੀ। ਇਸ ਤਰ੍ਹਾਂ ਪੰਜਾਬ ਦੇ ਲੋਕ ਕਿੱਤਿਆਂ ਦੇ ਵੱਖ-ਵੱਖ ਨਾਂ ਪ੍ਰਚਲਿਤ ਹੋ ਗਏ। ਲੱਕੜੀ ਤਰਾਸ਼ਣ ਵਾਲੇ ਨੂੰ ਤਰਖਾਣ, ਲੋਹੇ ਦਾ ਕੰਮ ਕਰਨ ਵਾਲੇ ਨੂੰ ਲੁਹਾਰ ਤੇ ਸੋਨੇ ਦਾ ਕਿੱਤਾ ਕਰਨ ਵਾਲੇ ਨੂੰ ਸੁਨਿਆਰ ਦੇ ਨਾਂ ਨਾਲ ਜਾਣਿਆ ਗਿਆ। ਇਸ ਤਰ੍ਹਾਂ ਲੋਕ ਕਿੱਤਿਆਂ ਦੇ ਵੱਖ-ਵੱਖ ਨਾਂ ਪ੍ਰਚਲਿਤ ਹੋ ਗਏ। ਅਗਲਾ ਕੁਐਸਚਨ, ਲੋਕ ਕਿੱਤਾ ਅਤੇ ਲੋਕ ਧੰਦਾ ਦੇ ਅਰਥਾਂ ਵਿੱਚ ਮਾਮੂਲੀ ਫਰਕ ਹੈ, ਇਸ ਤੇ ਚਾਨਣਾ ਪਾਓ। ਉੱਤਰ, ਲੇਖਕ ਅਨੁਸਾਰ ਲੋਕ ਕਿੱਤਾ, ਲੋਕ ਧੰਦਾ ਸ਼ਬਦਾਂ ਦੇ ਅਰਥਾਂ ਵਿੱਚ ਮਾਮੂਲੀ ਫਰਕ ਹੈ। ਧੰਦਾ ਅਜਿਹੇ ਕਿੱਤੇ ਨੂੰ ਕਿਹਾ ਜਾਂਦਾ ਹੈ ਜਿਸ ਤੋਂ ਧਨ ਪ੍ਰਾਪਤ ਹੋਵੇ। ਧੰਦੇ ਵਿੱਚ ਕਿਸੇ ਕਿਰਤ ਦਾ ਨਿਰਮਾਣ ਜ਼ਰੂਰੀ ਨਹੀਂ, ਜਿਵੇਂ ਵਪਾਰ, ਸ਼ਾਹੂਕਾਰੀ, ਦਲਾਲੀ। ਕਿੱਤੇ ਅਤੇ ਧੰਦੇ ਵਿੱਚ ਉਸ ਸਮੇਂ ਜ਼ਿਆਦਾ ਫਰਕ ਸੀ ਜਦ ਪਿੰਡਾਂ ਵਿੱਚ ਲੁਹਾਰ, ਨਾਈ, ਤਰਖਾਣ, ਜੁਲਾਹੇ ਆਦਿ ਨੂੰ ਕੰਮ ਕਰਨ ਦੀ ਮਜ਼ਦੂਰੀ ਧਨ ਦੀ ਥਾਂ ਵਸਤੂ ਦੇ ਰੂਪ ਵਿੱਚ ਮਿਲਦੀ ਸੀ। ਧੰਦੇ ਨੂੰ ਕਿੱਤੇ ਦੇ ਮੁਕਾਬਲੇ ਕੁਝ ਘੱਟ ਸਤਿਕਾਰ ਨਾਲ ਦੇਖਿਆ ਜਾਂਦਾ ਸੀ। ਇਸ ਦੀ ਪੁਸ਼ਟੀ ਧੰਦ ਪਿੱਟਣ ਦੇ ਮੁਹਾਵਰੇ ਤੋਂ ਵੀ ਹੁੰਦੀ ਹੈ, ਜਿਸ ਦਾ ਅਰਥ ਅਣਚਾਹੇ ਕੰਮ ਤੋਂ ਹੈ। ਕਿਸੇ ਪੇਚੀਦਾ, ਗੁੰਝਲਦਾਰ ਤੇ ਔਖੇ ਕੰਮ ਨੂੰ ਗੋਰਖ ਧੰਦਾ ਵੀ ਕਿਹਾ ਜਾਂਦਾ ਹੈ।
ਅਗਲਾ ਕੁਐਸਚਨ, ਲੋਕ ਕਿੱਤੇ ਦੀ ਵਿਸ਼ੇਸ਼ਤਾ ਕੀ ਹੈ? ਲੁਹਾਰਾਂ ਅਤੇ ਤਰਖਾਨਾਂ ਵੱਲੋਂ ਬਣਾਏ ਜਾਂਦੇ ਸੰਦਾਂ ਦੇ ਨਾਂ ਲਿਖੋ। ਜਾਂ ਕੁਐਸਚਨ ਇਸ ਤਰ੍ਹਾਂ ਵੀ ਆ ਸਕਦਾ ਹੈ, ਲੋਕ ਕਿੱਤੇ ਦੀ ਕੀ ਵਿਸ਼ੇਸ਼ਤਾ ਹੁੰਦੀ ਹੈ? ਉਦਾਹਰਨ ਸਹਿਤ ਦੱਸੋ। ਇਹਨਾਂ ਦੋਨਾਂ ਕੁਐਸਚਨਾਂ ਦਾ ਬੱਚਿਓ ਤੁਸੀਂ ਇਹੀ ਆਨਸਰ ਦੇਣਾ ਹੈ। ਉੱਤਰ, ਲੋਕ ਕਿੱਤੇ ਦੀ ਵਿਸ਼ੇਸ਼ਤਾ ਇਹ ਹੈ ਕਿ ਉਹ ਹਰ ਸੱਭਿਆਚਾਰ ਦੀਆਂ ਲੋੜਾਂ ਲਈ ਜ਼ਰੂਰੀ ਹੈ। ਲੋਕ ਕਿੱਤੇ ਸਮਾਜ ਵਿੱਚ ਸੱਭਿਆਚਾਰ ਦੇ ਰੋਜ਼ਾਨਾ ਜੀਵਨ ਵਿੱਚ ਹਰ ਚੀਜ਼ ਲਈ ਸਧਾਰਨ ਤੋਂ ਸਧਾਰਨ ਅਤੇ ਵਿਸ਼ੇਸ਼ ਤੋਂ ਵਿਸ਼ੇਸ਼ ਵਿਅਕਤੀ ਲਈ ਲਾਹੇਵੰਦ ਹੈ। ਲੋਕ ਕਿੱਤਾ ਪਿਤਾ ਪੁਰਖੀ ਕੰਮ ਨੂੰ ਕਿਹਾ ਜਾਂਦਾ ਹੈ, ਜਿਸ ਨੂੰ ਨਵੀਂ ਪੀੜ੍ਹੀ ਆਪਣੇ ਵੱਡ ਵਡੇਰਿਆਂ ਤੋਂ ਸਿੱਖਦੀ ਹੈ ਤੇ ਫਿਰ ਆਪਣੇ ਤੋਂ ਅਗਲੀ ਪੀੜ੍ਹੀ, ਭਾਵ ਆਉਣ ਵਾਲੀ ਪੀੜ੍ਹੀ ਨੂੰ ਸਿਖਾ ਕੇ ਉਹਦੇ ਹੱਥਾਂ ਵਿੱਚ ਸੌਂਪ ਦਿੰਦੀ ਹੈ। ਉਦਾਹਰਣ ਵਜੋਂ ਘਰੇਲੂ ਤੇ ਖੇਤੀ ਦੀਆਂ ਲੋੜਾਂ ਲਈ ਲੁਹਾਰ ਅਤੇ ਤਰਖਾਣ ਦੇ ਕਿੱਤਿਆਂ ਨੂੰ ਲਿਆ ਜਾ ਸਕਦਾ ਹੈ। ਲੁਹਾਰ ਤੇ ਤਰਖਾਣ ਦੇ ਬਣਾਏ ਸੰਦ। ਲੁਹਾਰ ਤਰਖਾਣ ਖੇਤੀ ਦੇ ਕਿੱਤੇ ਲਈ ਗੱਡਾ, ਸੁਹਾਗਾ, ਹਲ, ਪੰਜਾਲੀ, ਦਾਤੀ, ਤੰਗਲੀ, ਸੰਗਲ, ਕਹੀ, ਖੁਰਪਾ, ਕੁਹਾੜੀ, ਜੂਲਾ, ਕੁਲ੍ਹਾੜੀ ਅਤੇ ਖੂਹ ਵਿੱਚ ਪਾਣੀ ਕੱਢਣ ਲਈ ਹਲਟ ਆਦਿ ਬਣਾਉਂਦਾ ਰਿਹਾ ਹੈ। ਇਸ ਤੋਂ ਇਲਾਵਾ ਉਹ ਘਰੇਲੂ ਵਰਤੋਂ ਲਈ ਮੰਜੀ, ਪੀੜ੍ਹੀ, ਮਧਾਣੀ, ਚਰਖਾ, ਚੌਂਕੀ, ਸੰਦੂਕ, ਘੋਟਣਾ, ਪੰਘੂੜਾ, ਚਕਲਾ ਵੇਲਣਾ ਆਦਿ ਚੀਜ਼ਾਂ ਬਣਾਉਂਦੇ ਹਨ। ਅਗਲਾ ਕੁਐਸਚਨ, ਸੁਨਿਆਰ ਅਨੇਕ ਪ੍ਰਕਾਰ ਦੀ ਵੰਨਗੀ ਦੇ ਗਹਿਣੇ ਬਣਾਉਂਦਾ ਹੈ। ਪਾਠ ਦੇ ਆਧਾਰ 'ਤੇ ਦੱਸੋ ਕਿ ਉਹ ਮਰਦਾਵੇਂ ਤੇ ਇਸਤਰੀਆਂ ਦੇ ਕਿਹੜੇ-ਕਿਹੜੇ ਗਹਿਣੇ ਬਣਾਉਂਦਾ ਹੈ। ਉੱਤਰ, ਸਭ ਤੋਂ ਪਹਿਲਾਂ ਅਸੀਂ ਦੱਸਾਂਗੇ ਇਸਤਰੀਆਂ ਦੇ ਗਹਿਣੇ। ਸਿਰ ਤੇ ਮੱਥੇ ਉੱਤੇ ਪਹਿਨਣ ਜਾਣ ਵਾਲੇ ਗਹਿਣੇ: ਕਲਿੱਪ, ਸੂਈਆਂ, ਬਘਿਆੜੀ, ਸੱਗੀ ਫੁੱਲ, ਠੂਠੀਆਂ, ਟਿੱਕਾ, ਸ਼ਿੰਗਾਰ ਪੱਟੀ ਆਦਿ। ਕੰਨਾਂ ਵਿੱਚ ਪਹਿਨੇ ਜਾਣ ਵਾਲੇ ਗਹਿਣੇ: ਵਾਲੀਆਂ, ਕਾਂਟੇ, ਪਿੱਪਲ ਪੱਤੀਆਂ, ਝੁਮਕੇ, ਬੁੰਦੇ, ਰੇਲਾਂ, ਡੰਡੀਆਂ, ਲੋਟਣ, ਕੋਕਰੂ ਆਦਿ। ਨੱਕ ਵਿੰਨ੍ਹ ਕੇ ਪਾਏ ਜਾਣ ਵਾਲੇ ਗਹਿਣੇ: ਨੱਥ, ਲੌਂਗ, ਕੋਕਾ, ਤਿੱਲੀ, ਵਾਲਾ, ਬੇਸਰ, ਨੁਕਰਾ ਆਦਿ। ਗਰਦਨ ਦੁਆਲੇ ਪਹਿਨੇ ਜਾਣ ਵਾਲੇ ਗਹਿਣੇ: ਰਾਣੀ ਹਾਰ, ਤਵੀਤ, ਦਾਖਾਂ, ਚੰਪਾਕਲੀ, ਸੌਂਕਣ ਮੋਹਰਾਂ, ਤਵੀਤੜੀਆਂ, ਗਾਨੀ, ਜੰਜੀਰਾਂ, ਛਿੰਗ ਤਵੀਤ, ਮੱਖੀ, ਜੁਗਨੀ, ਚੋਲਣ, ਹਮੇਲ ਆਦਿ।
ਵੀਹੀਂ ਤੇ ਬਾਹਾਂ ਵਿੱਚ ਪਾਏ ਜਾਣ ਵਾਲੇ ਗਹਿਣੇ: ਗੋਕੜੂ, ਪਰੀਬੰਦ, ਗਜਰੇ, ਪੌਂਚੀ, ਚੂੜੀਆਂ, ਬਾਜੂਬੰਦ, ਕੰਗਣ, ਵੰਗਾਂ, ਬਾਂਕਾਂ, ਕਲੀਰੇ ਆਦਿ। ਉਂਗਲਾਂ ਵਿੱਚ ਪਾਏ ਜਾਣ ਵਾਲੇ ਗਹਿਣੇ: ਮੁੰਦਰੀ, ਛਾਪ, ਕਲੀਚੜੀ ਤੇ ਆਰਸੀ ਆਦਿ। ਮਰਦਾਂ ਲਈ ਬਣਾਏ ਜਾਣ ਵਾਲੇ ਗਹਿਣੇ: ਕੜਾ, ਮੁੰਦਰੀ, ਕੈਂਠਾ ਆਦਿ। ਅਗਲਾ ਕੁਐਸਚਨ, ਲੋਕ ਕਲਾ ਤੇ ਸ਼ਾਸਤਰੀ ਕਲਾ ਵਿੱਚ ਕੀ ਫਰਕ ਹੈ? ਖੋਲ੍ਹ ਕੇ ਦੱਸੋ। ਉੱਤਰ, ਜਿਵੇਂ ਜਿਵੇਂ ਲੋਕ ਕਲਾ ਵਿੱਚ ਨਿਖਾਰ ਆਉਂਦਾ ਗਿਆ, ਤਿਵੇਂ ਤਿਵੇਂ ਕਲਾ ਦੇ ਨਿਯਮ ਬਣਾ ਬਣਦੇ ਗਏ। ਜਿਸ ਕਲਾ ਦਾ ਲਿਖਤੀ ਸ਼ਾਸਤਰ ਬਣ ਗਿਆ, ਉਹ ਲੋਕ ਕਲਾ ਸ਼ਾਸਤਰੀ ਕਲਾ ਦੇ ਘੇਰੇ ਵਿੱਚ ਚਲੀ ਗਈ। ਇਹ ਕਲਾ ਭਾਵੇਂ ਨਾਚ ਹੋਵੇ ਜਾਂ ਚਿੱਤਰਕਾਰੀ ਹੋਵੇ। ਸ਼ਾਸਤਰੀ ਕਲਾ ਜਿੱਥੇ ਬੱਝਵੇਂ ਨਿਯਮਾਂ ਵਾਲੀ ਹੁੰਦੀ ਹੈ, ਉੱਥੇ ਲੋਕ ਕਲਾ ਦੇ ਨਿਯਮ ਲਚਕੀਲੇ ਹੁੰਦੇ ਹਨ। ਇਸ ਦੇ ਬਾਵਜੂਦ ਲੋਕ ਕਲਾ ਅਤੇ ਸ਼ਾਸਤਰੀ ਕਲਾ ਵਿੱਚ ਸੁਹਜ ਦੀ ਤਾਂਘ ਅਤੇ ਮਨੋਰੰਜਨ ਵਰਗੇ ਗੁਣ ਸਾਂਝੇ ਹੁੰਦੇ ਹਨ। ਨੈਕਸਟ ਕੁਐਸਚਨ, ਪੰਜਾਬ ਦੀਆਂ ਬਹੁਤੀਆਂ ਲੋਕ ਕਲਾਵਾਂ ਦੀਆਂ ਸਿਰਜਕ ਇਸਤਰੀਆਂ ਹੀ ਰਹੀਆਂ ਹਨ। ਇਸ ਬਾਰੇ ਖੁੱਲ੍ਹ ਕੇ ਚਾਨਣਾ ਪਾਓ। ਉੱਤਰ, ਪੰਜਾਬ ਵਿੱਚ ਬਹੁਤੀਆਂ ਲੋਕ ਕਲਾਵਾਂ ਦੀਆਂ ਸਿਰਜਕ ਇਸਤਰੀਆਂ ਹੀ ਰਹੀਆਂ ਹਨ। ਨੰਬਰ ਇੱਕ, ਕਿਉਂਕਿ ਇਸਤਰੀ ਦਾ ਮਨ ਕੋਮਲ ਹੁੰਦਾ ਹੈ। ਸ਼ਾਇਦ ਇਸੇ ਕਾਰਨ ਹੀ ਪੰਜਾਬ ਦੀ ਲੋਕ ਕਲਾ ਮੰਗਲ ਕਾਮਨਾ ਵਾਲੀ ਹੈ। ਇਸ ਵਿੱਚ ਲੋਕ ਜੀਵਨ ਦੇ ਸੁਖਾਤਮਕ ਪੱਖ ਹੀ ਪੇਸ਼ ਹੋਏ ਹਨ। ਪੰਜਾਬ ਦੀਆਂ ਘਰਾਂ ਦੀਆਂ ਕੰਧਾਂ ਤੇ ਓਟਿਆਂ ਨੂੰ ਲਪਾਈ ਨਾਲ ਸੰਵਾਰਨ, ਘਰੇਲੂ ਵਰਤੋਂ ਦੀਆਂ ਚੀਜ਼ਾਂ, ਭੜੋਲੇ, ਭੜੋਲੀਆਂ, ਹਾਰਿਆਂ ਤੇ ਚੁੱਲ੍ਹਿਆਂ ਨੂੰ ਸ਼ਿੰਗਾਰਨ, ਤਿੱਥਾਂ ਤਿਉਹਾਰਾਂ ਸਮੇਂ ਸਾਂਝੀ ਤੇ ਹੋਈ ਮਾਤਾ ਦੇ ਚਿੱਤਰ ਬਣਾਉਂਦੀਆਂ ਹਨ। ਫੁਲਕਾਰੀ ਦੇ ਭਿੰਨ-ਭਿੰਨ ਨਮੂਨਿਆਂ, ਰੁਮਾਲਾਂ ਤੇ ਪੱਖੀਆਂ ਦੀ ਕਢਾਈ ਦੇ ਨਮੂਨਿਆਂ, ਦਰੀਆਂ, ਚਾਦਰਾਂ, ਨਾਲਿਆਂ ਦੀ ਬੁਣਾਈ ਅਤੇ ਪਾਂਡੋ, ਮਿੱਟੀ ਵਿੱਚ ਕਾਗਜ਼ ਤੇ ਗੱਤਾ ਰਲਾ ਕੇ ਬਣਾਏ ਬੋਹੀਆਂ ਤੇ ਗੋਟਿਆਂ ਵਿੱਚ ਇਸਤਰੀਆਂ ਲੋਕ ਕਲਾ ਦੇ ਨਮੂਨੇ ਸਿਰਜਦੀਆਂ ਹਨ। ਅਗਲਾ ਕੁਐਸਚਨ, Punjab de lok kitte ate lok kalavan ਲੇਖ ਦੇ ਆਧਾਰ ਤੇ ਦੱਸੋ ਦੱਸੋ ਕਿ ਬਾਗ ਦੀ ਕਢਾਈ ਲੋਕ ਕਲਾ ਦੀ ਵਿਸ਼ੇਸ਼ ਕਿਸਮ ਮੰਨੀ ਗਈ ਹੈ, ਕਿਵੇਂ? ਉੱਤਰ, ਪੰਜਾਬ ਦੀ ਲੋਕ ਕਲਾ ਵਿੱਚ ਬਾਗ ਦੀ ਕਢਾਈ ਦਾ ਵਿਸ਼ੇਸ਼ ਸਥਾਨ ਹੈ ਅਤੇ ਇਸ ਦੀ ਕਢਾਈ ਲੋਕ ਕਲਾ ਦੀ ਵਿਸ਼ੇਸ਼ ਕਿਸਮ ਮੰਨੀ ਗਈ ਹੈ। ਰੰਗੇ ਹੋਏ ਖੱਦਰ ਦੇ ਕੱਪੜੇ ਤੇ ਚੌਰਸ, ਤਿਕੋਣੇ, ਛੇ ਕਲੀਏ, ਅੱਠ ਕਲੀਏ ਜਾਂ ਚੌਪੜ ਦੇ ਖਾਨਿਆਂ ਵਾਲੇ ਨਮੂਨਿਆਂ ਨੂੰ ਇਸ ਤਰ੍ਹਾਂ।
ਵਿਉਂਤਿਆ ਜਾਂਦਾ ਹੈ ਅਤੇ ਰੰਗ-ਬਰੰਗੇ ਧਾਗਿਆਂ ਨਾਲ ਕਢਾਈ ਕੀਤੀ ਜਾਂਦੀ ਹੈ ਕਿ ਕੱਪੜੇ ਦੀ ਕੋਈ ਵੀ ਥਾਂ ਖਾਲੀ ਨਹੀਂ ਦਿਸਦੀ। ਇਸ ਦੀ ਕਢਾਈ ਪੂਰੀ ਕਰਨ 'ਤੇ ਇੱਕ ਨੁੱਕਰ 'ਤੇ ਛੱਡੀ ਥੋੜ੍ਹੀ ਜਿਹੀ ਖਾਲੀ ਜਗ੍ਹਾ 'ਤੇ ਕਾਲੇ ਧਾਗੇ ਨਾਲ ਇਸ ਲਈ ਇੱਕ ਬੂਟੀ ਕੱਢੀ ਜਾਂਦੀ ਹੈ, ਤਾਂ ਜੋ ਬਾਗ ਦੀ ਕਢਾਈ ਦੇ ਨਮੂਨਿਆਂ ਨੂੰ ਕਿਸੇ ਦੀ ਨਜ਼ਰ ਨਾ ਲੱਗ ਜਾਵੇ। ਅਗਲਾ ਕੁਐਸਚਨ, ਫੁਲਕਾਰੀ ਦੀ ਕਢਾਈ ਦੇ ਹੁਨਰ ਨੂੰ ਲੋਕ ਕਲਾ ਦਾ ਸਿਖਰ ਕਿਉਂ ਮੰਨਿਆ ਜਾਂਦਾ ਹੈ? ਉੱਤਰ, ਪੰਜਾਬ ਦੀ ਲੋਕ ਕਲਾ ਵਿੱਚ ਫੁਲਕਾਰੀ ਦੀ ਕਢਾਈ ਦਾ ਵਿਸ਼ੇਸ਼ ਮਹੱਤਵ ਹੈ। ਇਸ ਦੇ ਹੁਨਰ ਨੂੰ ਲੋਕ ਕਲਾ ਦਾ ਸਿਖਰ ਮੰਨਿਆ ਜਾਂਦਾ ਹੈ। ਫੁਲਕਾਰੀ ਦੀ ਕਢਾਈ ਖੱਦਰ ਦੇ ਕੱਪੜੇ ਦੇ ਪੁੱਠੇ ਪਾਸਿਓਂ ਧਾਗੇ ਗਿਣ ਕੇ ਕੀਤੀ ਜਾਂਦੀ ਹੈ। ਫੁਲਕਾਰੀ ਦੇ ਕਈ ਨਮੂਨੇ ਪ੍ਰਚਲਿਤ ਹਨ, ਜਿਸ ਵਿੱਚ ਲੋਕ ਕਲਾ ਦੇ ਕਈ ਰੂਪ ਪ੍ਰਚਲਿਤ ਹਨ। ਬਾਗ, ਚੋਪ, ਤਿਲ, ਪੱਤਰਾ, ਨੀਲਕ, ਛਮਾਸ, ਘੂੰਘਟ ਬਾਗ ਫੁਲਕਾਰੀ ਦੀਆਂ ਕਿਸਮਾਂ ਹਨ। ਇਹਨਾਂ ਵਿੱਚੋਂ ਬਾਗ ਦੀ ਕਢਾਈ ਲੋਕ ਕਲਾ ਦੀ ਵਿਸ਼ੇਸ਼ ਕਿਸਮ ਮੰਨੀ ਗਈ ਹੈ। ਕੁਐਸਚਨ, ਬਾਗ ਅਤੇ ਫੁਲਕਾਰੀ ਦੀ ਲੋਕ ਕਲਾ ਤੋਂ ਇਲਾਵਾ ਲੋਕ ਕਲਾ ਦੀਆਂ ਹੋਰ ਕਿਹੜੀਆਂ ਵੰਨਗੀਆਂ ਹਨ? ਉੱਤਰ, ਬਾਗ ਅਤੇ ਫੁਲਕਾਰੀ ਦੀ ਲੋਕ ਕਲਾ ਤੋਂ ਇਲਾਵਾ ਪੰਜਾਬ ਵਿੱਚ ਲੋਕ ਕਲਾ ਦੀਆਂ ਹੋਰ ਵੰਨਗੀਆਂ ਵੀ ਹਨ, ਜਿਨ੍ਹਾਂ ਵਿੱਚ ਦਰੀਆਂ, ਨਾਲਿਆਂ ਤੇ ਨੁਹਾਰ ਦੀ ਬੁਣਤੀ ਵੀ ਸ਼ਾਮਿਲ ਹੈ। ਨਾਲਿਆਂ ਤੇ ਦਰੀਆਂ ਦੀ ਬੁਣਤੀ ਵਿੱਚ ਪਏ ਅਨੇਕ ਤਰ੍ਹਾਂ ਨਮੂਨੇ ਪੰਜਾਬ ਦੀ ਲੋਕ ਕਲਾ ਦਾ ਅਮੀਰ ਖਜ਼ਾਨਾ ਹਨ। ਪੱਖੀਆਂ ਦੀ ਬੁਣਤੀ ਤੇ ਰੁਮਾਲਾਂ, ਝੋਲਿਆਂ ਉੱਪਰ ਕੀਤੀ ਕਢਾਈ, ਪਾਂਡੂ ਮਿੱਟੀ ਵਿੱਚ ਕਾਗਜ਼ ਤੇ ਗੱਤਾ ਰਲਾ ਕੇ ਬਣਾਏ ਬੋਹੀਏ ਤੇ ਗੋਟੇ ਵੀ ਪੰਜਾਬ ਦੀ ਲੋਕ ਕਲਾ ਦੇ ਉੱਤਮ ਨਮੂਨੇ ਹਨ। ਨਵਰਾਤਿਆਂ ਵਿੱਚ ਕੁਆਰੀਆਂ ਕੁੜੀਆਂ ਦੁਆਰਾ ਕੰਧ ਉੱਤੇ ਬਣਾਈ ਸਾਂਝੀ ਦੇਵੀ ਦੀ ਮੂਰਤੀ ਤੇ ਉਸਨੂੰ ਸ਼ਿੰਗਾਰਨ ਲਈ ਬਣਾਏ ਚਿੱਤਰ ਅਤੇ ਕੱਤਕ ਵਿੱਚ ਕੰਧ ਉੱਤੇ ਉਲੀਕੀ ਹੋਈ ਮਾਤਾ ਦੀ ਮੂਰਤੀ ਵੀ ਲੋਕ ਕਲਾ ਦੇ ਉੱਤਮ ਨਮੂਨੇ ਮੰਨੇ ਜਾਂਦੇ ਹਨ। ਅਗਲਾ ਕੁਐਸਚਨ, ਨਵਰਾਤਰਿਆਂ ਦੇ ਦਿਨਾਂ ਦੌਰਾਨ ਕੁਆਰੀਆਂ ਕੁੜੀਆਂ ਵੱਲੋਂ ਬਣਾਈਆਂ ਮਿੱਟੀ ਦੀਆਂ ਮੂਰਤੀਆਂ ਬਾਰੇ ਭਰਪੂਰ ਜਾਣਕਾਰੀ ਦਿਓ। ਉੱਤਰ, ਨਵਰਾਤਰਿਆਂ ਦੇ ਦਿਨਾਂ ਦੌਰਾਨ ਕੁਆਰੀਆਂ ਕੁੜੀਆਂ ਕੰਧ ਉੱਤੇ ਗੋਹੇ ਮਿੱਟੀ ਨਾਲ ਸਾਂਝੀ ਦੇਵੀ ਦੀ ਮੂਰਤੀ ਬਣਾਉਂਦੀਆਂ ਹਨ, ਜਿਸ ਨੂੰ ਸ਼ਿੰਗਾਰਨ ਲਈ ਉਹ ਉਸ ਦੇ ਨਾਲ ਕਈ ਪ੍ਰਕਾਰ ਦੇ ਚਿੱਤਰ ਬਣਾਉਂਦੀਆਂ ਹਨ। ਉਹ ਹਰ ਰੋਜ਼ ਸਾਂਝੀ ਦੇਵੀ ਅੱਗੇ ਦੀਵਾ ਜਗਾ ਕੇ ਗੀਤ ਗਾਉਂਦੀਆਂ ਅਤੇ ਮੱਥੇ ਟੇਕਦੀਆਂ ਹਨ। ਦੁਸਹਿਰੇ ਵਾਲੇ ਦਿਨ ਉਹ ਕੰਧ ਉੱਤੋਂ ਮੂਰਤੀ ਉਤਾਰ ਕੇ ਖੇਤਰੀ ਪਾਣੀ ਵਿੱਚ ਪ੍ਰਵਾਹ ਕਰ ਦਿੰਦੀਆਂ ਹਨ। ਵਸਤੂਨਿਸ਼ਠ ਪ੍ਰਸ਼ਨ। ਫਸਟ ਕੁਐਸਚਨ, ਸ਼੍ਰੀ ਕਿਰਪਾਲ ਕਜ਼ਾਕ ਦੀ ਕਿਹੜੀ ਰਚਨਾ ਲਾਜ਼ਮੀ ਪੰਜਾਬੀ ਪਾਠ ਪੁਸਤਕ ਵਿੱਚ ਸ਼ਾਮਲ ਕੀਤੀ ਗਈ ਹੈ? ਉੱਤਰ, Punjab de lok kitte ate lok ਕਲਾਵਾਂ। ਕਿਹੜੇ ਕਿੱਤਿਆਂ ਦੀ ਮੁਹਰਤ ਕਾਰਨ ਸਮਾਜ ਦਾ ਵਿਕਾਸ ਸੰਭਵ ਹੋ ਸਕਿਆ ਹੈ? ਉੱਤਰ, ਲੋਕ ਕਿੱਤਿਆਂ ਕਾਰਨ। ਕੁਐਸਚਨ, ਸੰਸਕ੍ਰਿਤ ਵਿੱਚ ਹੱਥ ਨੂੰ ਕੀ ਕਿਹਾ ਜਾਂਦਾ ਹੈ? ਉੱਤਰ ਕਰ। ਲੋਕ ਕਿੱਤਾ ਕਿਸ ਨੂੰ ਕਿਹਾ ਜਾਂਦਾ ਹੈ? ਉੱਤਰ ਪਿਤਾ ਪੁਰਖੀ ਕੰਮ ਨੂੰ। ਘੜਾ, ਚਾਟੀ, ਕੁੱਜਾ, ਦੀਵਾ, ਚੱਪਣ, ਮੱਟ, ਵਲਟੋਹੀ ਆਦਿ ਵਸਤਾਂ ਕੌਣ ਬਣਾਉਂਦਾ ਹੈ? ਉੱਤਰ ਘੁਮਿਆਰ। ਸਰ੍ਹੋਂ, ਤਾਰਾਮੀਰਾ, ਵੜੇਵੇਂ ਆਦਿ ਬੀਜਾਂ ਵਿੱਚੋਂ ਕੀ ਨਿਕਲਦਾ ਹੈ? ਉੱਤਰ ਤੇਲ। ਬਾਗ ਅਤੇ ਫੁਲਕਾਰੀ ਦੀ ਕਢਾਈ ਕਿਸ ਕੱਪੜੇ ਉੱਪਰ ਕੀਤੀ ਜਾਂਦੀ ਹੈ? ਉੱਤਰ ਖੱਦਰ ਦੇ। ਮਨੁੱਖ ਦੁਆਰਾ ਕੀਤੇ ਜਾਣ ਵਾਲੇ ਕੰਮਾਂ ਦੇ ਸੁਹਜ ਅਤੇ ਸਾਦਗੀ ਅਤੇ ਕਲਾਤਮਿਕ ਗੁਣਾਂ ਕਰਕੇ ਕਿਸ ਕਲਾ ਦਾ ਜਨਮ ਹੋਇਆ? ਉੱਤਰ ਲੋਕ ਕਲਾ ਦਾ। ਕੁਐਸਚਨ, ਸ਼ਾਸਤਰੀ ਕਲਾ ਦੇ ਨਿਯਮ ਕਿਹੋ ਜਿਹੇ ਹੁੰਦੇ ਹਨ? ਉੱਤਰ ਬੱਝਵੇਂ। ਕੁਐਸਚਨ, ਵਿਆਹ ਵਿੱਚ ਫੇਰਿਆਂ ਸਮੇਂ ਲਾੜੀ ਸਿਰ ਉੱਪਰ ਕਿਹੜਾ ਕੱਪੜਾ ਲੈਂਦੀ ਹੈ? ਉੱਤਰ ਸੁੱਭਰ। ਕੁਐਸਚਨ, ਕਾਗਜ਼ ਜਾਂ ਗੱਤਾ ਰਲਾ ਕੇ ਬਣਾਏ ਬੋਹੀਏ ਅਤੇ ਗੋਹਟੇ ਕਿਹੜੀ ਮਿੱਟੀ ਤੋਂ ਬਣਾਏ ਜਾਂਦੇ ਹਨ? ਉੱਤਰ ਪਾਂਡੋ ਭਾਵ ਚੀਕਣੀ ਮਿੱਟੀ ਤੋਂ। ਇਸਤਰੀਆਂ ਸ਼ਤੀਰਾਂ, ਕੜੀਆਂ ਥੱਲੇ, ਕੰਧਾਂ ਉੱਤੇ ਨੀਲ, ਪੀਲੀ ਮਿੱਟੀ, ਕਾਲਖ ਜਾਂ ਹਿਰਮਚੀ ਨਾਲ ਕੀ ਵਾਹੁੰਦੀਆਂ ਹਨ? ਉੱਤਰ ਕਈ ਤਰ੍ਹਾਂ ਦੇ ਨਮੂਨੇ। ਪੰਜਾਬ ਦੀਆਂ ਲੋਕ ਕਲਾਵਾਂ ਵਿੱਚ ਵਰਤੀ ਜਾਣ ਵਾਲੀ ਸਮੱਗਰੀ ਕਿੱਥੋਂ ਪ੍ਰਾਪਤ ਕੀਤੀ ਜਾਂਦੀ ਹੈ? ਉੱਤਰ ਚੌਗਿਰਦੇ ਵਿੱਚੋਂ। ਜਿਸ ਕੰਮ ਤੋਂ ਧਨ ਪ੍ਰਾਪਤ ਹੋਵੇ ਉਸ ਨੂੰ ਕੀ ਕਹਿੰਦੇ ਹਨ? ਉੱਤਰ ਧੰਦਾ। ਧੰਦੇ ਵਿੱਚ ਕਿਹੜੀ ਚੀਜ਼ ਸ਼ਾਮਲ ਹੋਣੀ ਜ਼ਰੂਰੀ ਨਹੀਂ? ਉੱਤਰ ਕਿਰਤ ਦਾ ਨਿਰਮਾਣ। ਪ੍ਰਸ਼ਨ, ਤੰਦ ਪਿੱਟਣ ਤੋਂ ਕੀ ਭਾਵ ਹੈ? ਉੱਤਰ ਅਣਚਾਹਿਆ ਕੰਮ। ਗੱਡਾ, ਸੁਹਾਗ, ਹਲ, ਪੰਜਾਲੀ ਕੌਣ ਬਣਾਉਂਦਾ ਹੈ? ਉੱਤਰ ਤਰਖਾਣ। ਦਾਤਰੀ, ਕਹੀ, ਰੰਬਾ, ਕੁਹਾੜੀ, ਕੁਲਾੜੀ, ਹਲਟ ਕੌਣ ਬਣਾਉਂਦਾ ਹੈ? ਉੱਤਰ ਲੁਹਾਰ। ਨੱਥ, ਬੁਲਾਕ, ਲੌਂਗ, ਕੋਕਾ, ਤਿੱਲੀ, ਵਾਲਾ, ਨੁੱਕਰਾ ਆਦਿ ਗਹਿਣੇ ਸਰੀਰ ਦੇ ਕਿਸ ਹਿੱਸੇ ਉੱਤੇ ਪਹਿਨੇ ਜਾਂਦੇ ਹਨ? ਉੱਤਰ ਨੱਕ। ਵਾਲੀਆਂ, ਸਟੱਡ, ਕਾਂਟੇ, ਪਿੱਪਲ ਪੱਤੀਆਂ, ਝੁਮਕੇ, ਬੁੰਦੇ, ਰੇਲਾਂ, ਡੰਡੀਆਂ, ਲੋਟਣ, ਕੋਕਰੂ ਤੇ ਗੋਲੂਆਂ ਆਦਿ ਗਹਿਣੇ ਸਰੀਰ ਦੇ ਕਿਸ ਹਿੱਸੇ ਉੱਤੇ ਪਹਿਨੇ ਜਾਂਦੇ ਹਨ? ਉੱਤਰ ਕੰਨਾਂ ਵਿੱਚ। ਕਲਿੱਪ, ਸੂਈਆਂ, ਬਘਿਆੜੀ, ਸੱਗੀ ਫੁੱਲ, ਠੂਠੀਆਂ, ਦੌਣੀ, ਟਿੱਕਾ, ਸ਼ਿੰਗਾਰ ਪੱਟੀ ਸਰੀਰ ਦੇ ਕਿਸ ਹਿੱਸੇ ਉੱਤੇ ਪਹਿਨੇ ਜਾਣ ਵਾਲੇ ਗਹਿਣੇ ਹਨ? ਉੱਤਰ ਸਿਰ ਅਤੇ ਮੱਥੇ ਉੱਤੇ। ਇਸਤਰੀਆਂ ਤੇ ਮਰਦਾਂ ਲਈ ਗਹਿਣੇ ਕੌਣ ਬਣਾਉਂਦਾ ਹੈ? ਉੱਤਰ ਸੁਨਿਆਰਾ। ਕੁਐਸਚਨ, ਗੋਖੜੂ, ਪਰੀਬੰਦ, ਗਜਰੇ, ਕੰਗਣ, ਵੰਗਾਂ ਤੇ ਕਲੀਰੇ ਸਰੀਰ ਦੇ ਕਿਸ ਹਿੱਸੇ ਉੱਤੇ ਪਹਿਨੇ ਜਾਂਦੇ ਹਨ? ਉੱਤਰ ਵੀਣੀ ਜਾਂ ਬਾਹਾਂ ਉੱਤੇ। ਹੱਸ਼, ਰਾਣੀਹਾਰ, ਤਵੀਤ, ਦਾਖਾਂ, ਚੰਪਾਕਲੀ, ਸੌਕਣ ਮੋਹਰਾਂ, ਤਵੀਤੜੀਆਂ, ਗਾਨੀ, ਜੰਜੀਰੀ, ਚਿੰਗ ਤਵੀਤ, ਮੱਖੀ, ਜੁਗਨੀ, ਢੋਲਣ, ਹਮੇਲ ਆਦਿ ਗਹਿਣੇ ਇਸਤਰੀਆਂ ਕਿੱਥੇ ਪਾਉਂਦੀਆਂ ਹਨ? ਉੱਤਰ ਗਰਦਨ ਜਾਂ ਗਲ ਵਿੱਚ। ਕੁਐਸਚਨ, ਮੁੰਦਰੀ, ਛਾਪ, ਕਲੀਚੜੀ ਤੇ ਆਰਸੀ ਆਦਿ ਗਹਿਣੇ ਕਿੱਥੇ ਪਹਿਨੇ ਜਾਂਦੇ ਹਨ? ਉੱਤਰ ਉਂਗਲਾਂ ਵਿੱਚ।
ਮਰਦਾਂ ਦੁਆਰਾ ਪਹਿਨੇ ਜਾਣ ਵਾਲੇ ਕਿਸੇ ਇੱਕ ਗਹਿਣੇ ਦਾ ਨਾਂ ਲਿਖੋ। ਉੱਤਰ, ਕੜਾ। ਬਾਗ ਅਤੇ ਫੁਲਕਾਰੀ ਦੀ ਕਢਾਈ ਕਿਸ ਕੱਪੜੇ ਉੱਪਰ ਕੀਤੀ ਜਾਂਦੀ ਹੈ? ਉੱਤਰ, ਰੰਗੇ ਹੋਏ ਖੱਦਰ ਉੱਪਰ। ਕਿੰਨਾਂ ਸ਼੍ਰੇਣੀਆਂ ਦੇ ਕਿੱਤੇ ਲੋਕਾਂ ਦੇ ਮਨੋਰੰਜਨ ਨਾਲ ਸੰਬੰਧਿਤ ਹਨ? ਉੱਤਰ, ਬਾਜ਼ੀਗਰ ਤੇ ਮਰਾਸੀ। ਮਰਾਸੀਆਂ ਕੋਲ ਕਿਹੜੇ ਮੁਹਾਵਰੇ ਦੀ ਕਲਾ ਹੁੰਦੀ ਹੈ? ਉੱਤਰ, ਭਾਸ਼ਾਈ। ਕੁਐਸਚਨ, ਜਿਸ ਕਾਰੀਗਰ ਦੇ ਕੰਮ ਵਿੱਚ ਕਲਾ ਦਾ ਸੁਹਜ ਪੈਦਾ ਹੋ ਜਾਵੇ ਤਾਂ ਉਸ ਦੀ ਕਾਰੀਗਰੀ ਕਿਸ ਦੀ ਸ਼੍ਰੇਣੀ ਵਿੱਚ ਦੀ ਹੈ? ਉੱਤਰ, ਸ਼ਿਲਪਕਾਰੀ ਦੀ। ਵਪਾਰੀ, ਸ਼ਾਹੂਕਾਰੀ ਅਤੇ ਦਲਾਲੀ ਧੰਦਾ ਹੈ ਜਾਂ ਕਿੱਤਾ? ਉੱਤਰ, ਧੰਦਾ। ਲੋਕ ਕਿੱਤੇ ਵਿੱਚ ਕਿਸ ਦੀ ਵਰਤੋਂ ਕਾਰਨ ਕਾਰੀਗਰਾਂ ਦੀ ਨਿੱਜੀ ਪਛਾਣ ਗੁਆਚ ਗਈ ਹੈ? ਉੱਤਰ, ਮਸ਼ੀਨ ਦੀ। ਲੋਕ ਕਲਾ ਅਤੇ ਸ਼ਾਸਤਰੀ ਕਲਾ ਵਿੱਚ ਕਿਹੜੇ ਦੋ ਗੁਣ ਸਾਂਝੇ ਹਨ? ਉੱਤਰ, ਸੁਹਜ ਦੀ ਤਾਂਘ ਤੇ ਮਨੋਰੰਜਨ। ਫੁਲਕਾਰੀ ਦੀਆਂ ਦੋ ਕਿਸਮਾਂ ਦੇ ਨਾਂ ਲਿਖੋ। ਉੱਤਰ, ਚੋਪ ਤੇ ਨੀਲਕ। ਫੁਲਕਾਰੀ ਦੀ ਕਿਹੜੀ ਕਿਸਮ ਵਿੱਚ ਕੱਪੜੇ ਦੀ ਕੋਈ ਥਾਂ ਖਾਲੀ ਨਹੀਂ ਛੱਡੀ ਜਾਂਦੀ? ਉੱਤਰ, ਬਾਗ ਵਿੱਚ। ਨਾਨਕੀ ਛੱਕ ਵਿੱਚ ਕਿਹੜੀਆਂ ਫੁਲਕਾਰੀਆਂ ਲਿਆਂਦੀਆਂ ਜਾਂਦੀਆਂ ਹਨ? ਉੱਤਰ, ਚੋਪ ਤੇ ਸੁੱਭਰ। ਮਨੁੱਖ ਦੁਆਰਾ ਕੀਤੇ ਜਾਣ ਵਾਲੇ ਕੰਮਾਂ ਦੇ ਸੁਹਜ, ਸਾਦਗੀ ਤੇ ਕਲਾਤਮਿਕ ਗੁਣਾਂ ਕਰਕੇ ਕਿਸ ਕਲਾ ਦਾ ਜਨਮ ਹੋਇਆ? ਉੱਤਰ, ਲੋਕ ਕਲਾ ਦਾ। ਸ਼ਾਸਤਰੀ ਕਲਾ ਦੇ ਨਿਯਮ ਕਿਹੋ ਜਿਹੇ ਹਨ? ਉੱਤਰ, ਲਿਖਤੀ। ਪ੍ਰਾਚੀਨ ਲੋਕ ਕਲਾ ਨੂੰ ਪ੍ਰਗਟ ਕਰਨ ਵਾਲੀਆਂ ਮੂਰਤੀਆਂ, ਗਹਿਣੇ, ਮੋਹਰਾਂ ਤੇ ਚਿੱਤਰਕਾਰੀ ਵਾਲੇ ਮਿੱਟੀ ਦੇ ਭਾਂਡੇ ਕਿੱਥੋਂ ਮਿਲਦੇ ਹਨ? ਉੱਤਰ, ਸਿੰਧ ਘਾਟੀ ਦੀ ਖੁਦਾਈ ਤੋਂ। ਪੰਜਾਬ ਦੀਆਂ ਬਹੁਤੀਆਂ ਲੋਕ ਕਲਾਵਾਂ ਦੀ ਸਿਰਜਣਾ ਕਿਸ ਨੇ ਕੀਤੀ? ਉੱਤਰ, ਇਸਤਰੀਆਂ ਨੇ। ਇਸਤਰੀਆਂ ਦੁਆਰਾ ਸਿਰਜੀ ਲੋਕ ਕਲਾ ਵਿੱਚ ਲੋਕ ਜੀਵਨ ਦੇ ਕਿਹੜੇ ਪਹਿਲੂ ਪੇਸ਼ ਹੋਏ ਹਨ? ਉੱਤਰ, ਸੁਖਾਂਤਕ। ਪਾਂਡੂ ਮਿੱਟੀ, ਨੀਲ, ਚੂਨਾ, ਹਿਰਮਚੀ, ਹਲਦੀ, ਕਾਲਕ, ਕੇਸੂ, ਖੜੀਆਂ ਜਾਂ ਪੀਲੀ ਮਿੱਟੀ ਦੀ ਵਰਤੋਂ ਕਿਸ ਕਲਾ ਦੀ ਸਿਰਜਣਾ ਲਈ ਹੁੰਦੀ ਹੈ? ਉੱਤਰ, ਲੋਕ ਕਲਾ। ਪੰਜਾਬ ਦੀ ਲੋਕ ਕਲਾ ਵਿੱਚ ਕਢਾਈ ਦੀ ਕਿਹੜੀ ਕਲਾ ਦੀ ਵਿਸ਼ੇਸ਼ ਥਾਂ ਹੈ? ਉੱਤਰ, ਬਾਗ ਫੁਲਕਾਰੀ ਦੀ। ਕੁਐਸਚਨ, ਵਿਆਹ ਵਿੱਚ ਫੇਰਿਆਂ ਸਮੇਂ ਲਾੜੀ ਸਿਰ ਉੱਪਰ ਕਿਹੜਾ ਕੱਪੜਾ ਲੈਂਦੀ ਹੈ? ਉੱਤਰ, ਸੁੱਭਰ। ਜਿਹੜੀ ਫੁਲਕਾਰੀ ਨੀਲੇ ਰੰਗ ਦੇ ਕੱਪੜੇ ਉੱਪਰ ਲਾਲ ਜਾਂ ਪੀਲੇ ਰੰਗ ਦੀ ਕਢਾਈ ਨਾਲ ਤਿਆਰ ਕੀਤੀ ਹੁੰਦੀ ਹੈ, ਉਸ ਨੂੰ ਕੀ ਕਹਿੰਦੇ ਹਨ? ਉੱਤਰ, ਨੀਲਕ। ਕਿਹੜੀ ਫੁਲਕਾਰੀ ਦੀ ਕਢਾਈ ਵਿੱਚ ਸ਼ੀਸ਼ੇ ਜੜੇ ਜਾਂਦੇ ਹਨ? ਉੱਤਰ, ਛਮਾਸ। Punjab de lok kitte ate lok kalavan ਲੇਖ ਦਾ ਲੇਖਕ ਕੌਣ ਹੈ? ਗੁਲਜ਼ਾਰ ਸਿੰਘ ਸੰਧੂ, ਸੁਖਦੇਵ ਮਾਦਪੁਰੀ, ਡਾਕਟਰ ਬਰਿੰਦਰ ਕੌਰ, ਕਿਰਪਾਲ ਕਜ਼ਾਕ। ਉੱਤਰ, ਕਿਰਪਾਲ ਕਜ਼ਾਕ। ਕਿਰਪਾਲ ਕਜ਼ਾਕ ਦਾ ਲਿਖਿਆ ਲੇਖ ਕਿਹੜਾ ਹੈ? ਪੰਜਾਬ ਦੇ ਲੋਕ ਨਾਚ, ਪੰਜਾਬ ਦੀਆਂ ਲੋਕ ਨਕਲਾਂ, Punjab de lok kitte ate lok kalavan, ਪੰਜਾਬੀ ਸੱਭਿਆਚਾਰ। ਉੱਤਰ, Punjab de lok kitte ate lok kalavan.
ਲੋਕ ਕਿੱਤੇ ਕਦੋਂ ਤੋਂ ਮਨੁੱਖੀ ਜੀਵਨ ਜਾਂਚ ਦਾ ਹਿੱਸਾ ਬਣੇ ਹਨ? ਵਰਤਮਾਨ ਸਮੇਂ ਤੋਂ, ਪ੍ਰਾਚੀਨ ਕਾਲ ਤੋਂ, ਮੱਧਕਾਲ ਵਿੱਚ, ਸੰਸਕ੍ਰਿਤੀ ਕਾਲ ਵਿੱਚ। ਉੱਤਰ ਪ੍ਰਾਚੀਨ ਕਾਲ ਵਿੱਚ। ਕਿਹੜੇ ਕਿੱਤਿਆਂ ਦੀ ਮੁਹੱਰਤ ਕਾਰਨ ਸਮਾਜ ਦਾ ਵਿਕਾਸ ਸੰਭਵ ਹੋ ਸਕਿਆ? ਲੋਕ ਕਿੱਤੇ, ਦੇਸੀ ਕਿੱਤੇ, ਘਰੇਲੂ ਕਿੱਤੇ, ਵਿਦੇਸ਼ੀ ਕਿੱਤੇ। ਉੱਤਰ ਲੋਕ ਕਿੱਤੇ। ਔਜ਼ਾਰਾਂ ਦਾ ਵਿਕਾਸ ਕਿਸ ਚੀਜ਼ ਦੀ ਲੱਭਤ ਨਾਲ ਹੋਇਆ? ਅੱਗ, ਪਾਣੀ, ਧਾਤਾਂ, ਪੱਥਰ। ਉੱਤਰ ਧਾਤਾਂ। ਕੰਮਾਂ ਦੀ ਗਿਣਤੀ ਵਧਣ ਨਾਲ ਕਿਹੜੀ ਲੋੜ ਪੈਦਾ ਹੋਈ? ਕੰਮਾਂ ਦੀ ਚੋਣ, ਕੰਮਾਂ ਦੀ ਮੁਕਾਉਣ ਦੀ, ਕੰਮਾਂ ਨੂੰ ਘਟਾਉਣ ਦੀ, ਕੰਮਾਂ ਦੀ ਵੰਡ ਦੀ। ਉੱਤਰ ਕੰਮਾਂ ਦੀ ਵੰਡ ਦੀ। ਕਿਹੜੀ ਫੁਲਕਾਰੀ ਦੀ ਇੱਕ ਨੁੱਕਰ 'ਤੇ ਕਾਲੇ ਰੰਗ ਦੇ ਧਾਗੇ ਨਾਲ ਇੱਕ ਨਿੱਕੀ ਜਿਹੀ ਬੂਟੀ ਕੱਢੀ ਜਾਂਦੀ ਹੈ? ਚੋਪ ਦੀ, ਸੁੱਭਰ ਦੀ, ਚਮਾਸ ਦੀ, ਬਾਗ ਦੀ। ਉੱਤਰ ਬਾਗ ਦੀ। ਪੰਜਾਬ ਦੀ ਲੋਕ ਕਲਾ ਵਿੱਚ ਲੋਕ ਜੀਵਨ ਦੇ ਕਿਹੜੇ ਪਹਿਲੂ ਪੇਸ਼ ਹੋਏ ਹਨ? ਦੁਖਾਂਤਿਕ, ਸੁਖਾਂਤਿਕ, ਰਾਜਨੀਤਿਕ, ਆਰਥਿਕ। ਉੱਤਰ ਸੁਖਾਂਤਿਕ। ਪੰਜਾਬ ਦੀਆਂ ਬਹੁਤੀਆਂ ਲੋਕ ਕਲਾਵਾਂ ਕਿਸ ਨੇ ਸਿਰਜੀਆਂ ਹਨ? ਮਰਦਾਂ ਨੇ, ਮਰਾਸੀਆਂ ਨੇ, ਇਸਤਰੀਆਂ ਨੇ, ਬਾਜੀਗਰਾਂ ਨੇ। ਉੱਤਰ ਇਸਤਰੀਆਂ ਨੇ। ਅਗਲਾ ਕੁਐਸਚਨ, ਨਵੀਂ ਪੀੜ੍ਹੀ ਕਿਸ ਤੋਂ ਲੋਕ ਕਿੱਤਾ ਸਿੱਖਦੀ ਹੈ? ਆਪਣੇ ਸਾਥੀਆਂ ਤੋਂ, ਵੱਡੇ ਵਡੇਰਿਆਂ ਤੋਂ, ਅਧਿਆਪਕਾਂ ਤੋਂ, ਆਲੇ ਦੁਆਲੇ ਤੋਂ। ਉੱਤਰ ਆਪਣੇ ਵੱਡੇ ਵਡੇਰਿਆਂ ਤੋਂ। ਪਿੱਪਲ ਪੱਤੀਆਂ, ਕਾਂਟੇ, ਝੁਮਕੇ, ਬੂੰਦੇ, ਡੰਡੀਆਂ ਨਾਂ ਦੇ ਇਸਤਰੀ ਗਹਿਣੇ ਕਿੱਥੇ ਪਾਏ ਜਾਂਦੇ ਹਨ? ਨੱਕ ਵਿੱਚ, ਕੰਨਾਂ ਵਿੱਚ, ਗਲ 'ਤੇ, ਉਂਗਲੀਆਂ 'ਤੇ। ਉੱਤਰ ਕੰਨ 'ਤੇ। ਪਰੀਬੰਦ, ਗਜਰੇ, ਚੂੜੀਆਂ, ਬਾਜੂਬੰਦ, ਕੰਗਣ, ਵੰਗਾਂ, ਬਾਂਕਾਂ, ਕਲੀਰੇ ਨਾਂ ਦੇ ਜਨਾਨਾ ਗਹਿਣੇ ਕਿੱਥੇ ਪਹਿਨੇ ਜਾਂਦੇ ਹਨ? ਵੀਣੀ 'ਤੇ, ਕੰਨਾਂ 'ਤੇ, ਨੱਕ 'ਤੇ, ਉਂਗਲਾਂ 'ਤੇ। ਉੱਤਰ ਵੀਣੀ 'ਤੇ। ਕਿਸੇ ਕਾਮਾ ਸ਼੍ਰੇਣੀ ਦੇ ਇੱਕ ਕੰਮ ਨੂੰ ਲੰਬਾ ਸਮਾਂ ਲਗਾਤਾਰ ਕਰਨ ਨਾਲ ਕੀ ਹੋਂਦ ਵਿੱਚ ਆਇਆ? ਕਾਰ, ਕਿੱਤਾ, ਧੰਦਾ, ਕਲਾ। ਉੱਤਰ ਕਿੱਤਾ। ਲੱਕੜੀ ਤਰਾਸ਼ਣ ਦਾ ਕਿੱਤਾ ਕਰਨ ਵਾਲੇ ਨੂੰ ਕੀ ਨਾਂ ਦਿੱਤਾ ਗਿਆ? ਤਰਖਾਣ, ਲੁਹਾਰ, ਤੇਲੀ, ਸੁਨਿਆਰ। ਉੱਤਰ ਤਰਖਾਣ। ਲੋਹੇ ਦੇ ਔਜ਼ਾਰ ਬਣਾਉਣ ਦਾ ਕਿੱਤਾ ਕਰਨ ਵਾਲਾ ਕਿਸ ਨਾਂ ਨਾਲ ਜਾਣਿਆ ਜਾਣ ਲੱਗਾ? ਤਰਖਾਣ, ਲੁਹਾਰ, ਸੁਨਿਆਰ, ਦਲਾਲ। ਉੱਤਰ ਲੁਹਾਰ। ਸੋਨੇ ਦੇ ਗਹਿਣੇ ਬਣਾਉਣ ਦਾ ਕਿੱਤਾ ਕਰਨ ਵਾਲਾ ਕਿਸ ਨਾਂ ਨਾਲ ਜਾਣਿਆ ਜਾਣ ਲੱਗਾ? ਤਰਖਾਣ, ਲੁਹਾਰ, ਸ਼ਾਹੂਕਾਰ, ਸੁਨਿਆਰ। ਉੱਤਰ ਸੁਨਿਆਰ। ਸੰਸਕ੍ਰਿਤ ਵਿੱਚ ਹੱਥ ਨੂੰ ਕੀ ਕਿਹਾ ਜਾਂਦਾ ਹੈ? ਕਰ, ਕਾਰ, ਕੰਮ, ਕਰਨ। ਉੱਤਰ ਕਰ।
ਹੱਥ ਨਾਲ ਕੀਤੇ ਜਾਣ ਵਾਲੇ ਕੰਮ ਨੂੰ ਕੀ ਕਹਿੰਦੇ ਹਨ? ਕਾਰ ਕਰਨੀ, ਸੇਵਾ ਕਰਨੀ, ਕਿੱਤਾ, ਕਲਾ। ਉੱਤਰ ਕਾਰ ਕਰਨੀ। ਅੱਗੇ ਠੀਕ ਗਲਤ। ਲੋਕ ਕਿੱਤਿਆਂ ਦੀ ਮੁਹੱਰਤ ਕਾਰਨ ਹੀ ਸਮਾਜ ਦਾ ਵਿਕਾਸ ਸੰਭਵ ਹੋ ਸਕਿਆ। ਠੀਕ। ਜਦੋਂ ਕੋਈ ਕਾਮਾ ਸ਼੍ਰੇਣੀ ਕਿਸੇ ਕੰਮ ਨੂੰ ਲੰਬਾ ਸਮਾਂ ਲਗਾਤਾਰ ਕਰਦੀ ਰਹੀ ਤਾਂ ਉਹ ਸ਼੍ਰੇਣੀ ਆਪਣੇ ਕਿੱਤੇ ਤੋਂ ਅਲੱਗ ਹੋ ਗਈ। ਗਲਤ। ਲੋਕ ਕਿੱਤੇ ਵਿੱਚ ਉਸਤਾਦੀ ਸ਼ਾਗਿਰਦੀ ਦੀ ਪਰੰਪਰਾ ਵੀ ਹੁੰਦੀ ਹੈ। ਠੀਕ। ਧੰਦਾ ਅਜਿਹੇ ਕਿੱਤੇ ਨੂੰ ਕਿਹਾ ਜਾਂਦਾ ਹੈ ਜਿਸ ਤੋਂ ਧਨ ਪ੍ਰਾਪਤ ਨਾ ਹੋਵੇ। ਗਲਤ। ਧੰਦੇ ਵਿੱਚ ਕਿਸੇ ਕਿਰਤ ਦਾ ਨਿਰਮਾਣ ਜ਼ਰੂਰੀ ਹੁੰਦਾ ਹੈ। ਗਲਤ। ਲੋਕ ਕਿੱਤੇ ਦੀ ਵਿਸ਼ੇਸ਼ਤਾ ਇਹ ਹੈ ਕਿ ਉਹ ਹਰ ਕਿਸੇ ਲਈ ਉਪਯੋਗੀ ਨਹੀਂ ਹੁੰਦਾ। ਗਲਤ। ਵਰਤਮਾਨ ਸਮੇਂ ਪੰਜਾਬ ਵਿੱਚ ਬਹੁਤ ਘੱਟ ਅਜਿਹੇ ਕਿੱਤੇ ਹਨ ਜਿਨ੍ਹਾਂ ਵਿੱਚ ਮਸ਼ੀਨ ਦੀ ਵਰਤੋਂ ਨਹੀਂ ਹੁੰਦੀ। ਠੀਕ। ਅੱਗੇ ਖਾਲੀ ਥਾਵਾਂ ਭਰੋ। ਜਿਸ ਕੰਮ ਤੋਂ ਕਿਸੇ ਕਿਰਤ ਦਾ ਨਿਰਮਾਣ ਹੋਵੇ, ਉਸ ਨੂੰ ਡੈਸ਼ ਕਿਹਾ ਜਾਂਦਾ ਹੈ। ਕਿੱਤਾ। ਧੰਦੇ ਨੂੰ ਡੈਸ਼ ਦੇ ਟਾਕਰੇ ਕੁਝ ਘੱਟ ਸਵੀਕਾਰ ਨਾਲ ਦੇਖਿਆ ਜਾਂਦਾ ਰਿਹਾ। ਕਿੱਤੇ ਦੇ। ਨੱਥ, ਲੌਂਗ, ਕੋਕਾ, ਤਿੱਲੀ ਡੈਸ਼ ਦੇ ਗਹਿਣੇ ਹਨ। ਨੱਕ। ਮੁੰਦਰੀ, ਛਾਪ, ਆਰਸੀ ਡੈਸ਼ ਦੇ ਪਹਿਨੇ ਜਾਣ ਵਾਲੇ ਗਹਿਣੇ ਹਨ। ਉਂਗਲਾਂ। Punjab de lok kitte ਨਿਰੰਤਰ ਡੈਸ਼ ਦੇ ਰਾਹ 'ਤੇ ਚੱਲ ਰਹੇ ਹਨ। ਵਿਕਾਸ। ਜਿਸ ਕਲਾ ਦਾ ਲਿਖਤੀ ਸ਼ਾਸਤਰ ਬਣ ਗਿਆ, ਉਹ ਲੋਕ ਕਲਾ ਡੈਸ਼ ਦੇ ਘੇਰੇ ਵਿੱਚ ਚਲੀ ਗਈ। ਸ਼ਾਸਤਰੀ ਕਲਾ। ਡੈਸ਼ ਦਾ ਹੁਨਰ ਲੋਕ ਕਲਾ ਦਾ ਸਿਖਰ ਮੰਨਿਆ ਜਾਂਦਾ ਹੈ। ਫੁਲਕਾਰੀ। ਨਵਰਾਤਰਿਆਂ ਦੇ ਦੌਰਾਨ ਕੁ ਕੁਆਰੀਆਂ ਕੁੜੀਆਂ ਕੰਧ ਉੱਪਰ ਗੋਹੇ ਆਦਿ ਨਾਲ ਡੈਸ਼ ਦੇਵੀ ਦੀ ਮੂਰਤੀ ਬਣਾਉਂਦੀਆਂ ਹਨ। ਸਾਂਝੀ। ਇਸ ਤਰ੍ਹਾਂ ਅਖੀਰ ਵਿੱਚ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਲੇਖ Punjab de lok kitte ਅਤੇ ਲੋਕ ਕਲਾਵਾਂ ਦੇ ਕੁਐਸਚਨ ਆਨਸਰ, ਵਸਤੂਨਿਸ਼ਠ ਪ੍ਰਸ਼ਨ, ਠੀਕ ਗਲਤ, ਖਾਲੀ ਥਾਵਾਂ ਤੇ ਬਹੁ ਵਿਕਲਪੀ ਪ੍ਰਸ਼ਨ ਚੰਗੀ ਤਰ੍ਹਾਂ ਸਮਝ ਲੱਗ ਚੁੱਕੇ ਹੋਣਗੇ। ਧੰਨਵਾਦ।